ਭਾਜੀ, ਮੈਂ ਦੇਖੀ ਨਹੀਂ ਅੰਦਰ ਫਿਲਮ ਬਹਿ ਕੇ, ਮੈਂ ਬੇਸਮੈਂਟ 'ਚ ਗੱਡੀ 'ਚ ਬੈਠਾ ਪਾਠ ਕਰਦਾ ਪਿਆ ਸੀ।
ਆਹੀ ਪਿਕਚਰ ਹੈ ਬਸ, ਆਹ ਪਿਕਚਰ ਹੈ, ਵੇਖ ਲਓ।
ਮੇਰੇ ਮਨ ਦੇ ਵਿੱਚ ਇਹੀ ਸੀਗਾ ਕਿ ਇਮਤਿਹਾਨ ਹੈ। ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। -35, -40 'ਚ ਆਪਾਂ ਸ਼ੂਟ ਕੀਤਾ। ਜੇ ਤੁਹਾਡਾ ਦਿਲ ਕਰਦਾ ਘਰ ਜਾ ਕੇ ਬਾਪੂ ਨੂੰ ਜੱਫੀ ਪਾਉਣ ਦਾ, ਤੇ ਮੈਨੂੰ ਲੱਗਦਾ ਸਾਰਿਆਂ ਦਾ ਹੀ ਕਰਨਾ ਚਾਹੀਦਾ। ਭਾਜੀ, ਮੈਂ ਦੇਖੀ ਨਹੀਂ ਅੰਦਰ ਫਿਲਮ ਬਹਿ ਕੇ, ਮੈਂ ਬੇਸਮੈਂਟ 'ਚ ਗੱਡੀ 'ਚ ਬੈਠਾ ਪਾਠ ਕਰਦਾ ਪਿਆ ਸੀ। ਮੈਂ ਐਡਿਟ ਤੇ ਫਿਲਮ ਘੱਟੋ ਘੱਟ 100, 125 ਵਾਰ ਦੇਖੀ ਹੈ ਔਰ ਮੇਰੇ ਮਨ ਦੇ ਵਿੱਚ ਇਹੀ ਸੀਗਾ ਕਿ ਇਮਤਿਹਾਨ ਹੈ। ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। -35, -40 'ਚ ਆਪਾਂ ਸ਼ੂਟ ਕੀਤਾ। ਲਿਖਣ 'ਚ ਆ ਜਾਂਦਾ written and directed by Balraj Syal, ਪਰ ਉਹਦੇ ਪਿੱਛੇ ਘੱਟੋ ਘੱਟ 100 ਬੰਦੇ ਨੇ ਕੰਮ ਕੀਤਾ ਜੀ। ਕਈਆਂ ਦੇ ਨਾਮ ਐਂਡ ਕ੍ਰੈਡਿਟ 'ਚ ਲੰਘ ਜਾਂਦੇ ਆ, ਲੋਕਾਂ ਤੋਂ ਪੜ੍ਹੇ ਵੀ ਨਹੀਂ ਜਾਂਦੇ। ਔਰ ਮੈਨੂੰ ਇਹ ਲੱਗਦਾ ਮੈਂ ਬਹੁਤ ਕਰਮਾਂ ਭਾਗਾਂ ਵਾਲਾ ਕਿ ਮੈਨੂੰ ਇੰਨੇ ਵਧੀਆ ਐਕਟਰ ਜਿਹੜੇ ਆ ਇਸ ਫਿਲਮ ਦੇ ਨਾਲ ਮੇਰੇ ਜੁੜੇ ਨੇ, ਸਾਡੇ ਪ੍ਰੋਡਿਊਸਰ ਜਿਨ੍ਹਾਂ ਨੇ ਇਸ ਕਨਸੈਪਟ ਦੇ ਉੱਤੇ ਪੈਸਾ ਲਾਇਆ। ਮੇਰੀ ਪਹਿਲੀ ਫਿਲਮ ਹੈ, ਹੈ ਨਾ? ਤੇ 14 ਤਰੀਕ ਨੂੰ ਲੋਕੀ ਇੱਕ ਦਿਨ ਪਹਿਲਾਂ ਪ੍ਰੀਮੀਅਰ, ਆਪਾਂ ਵੈਡਨਸਡੇ ਨੂੰ ਤੁਹਾਨੂੰ ਫਿਲਮ ਦਿਖਾ ਦਈਏ ਤਾਂ ਕਿ ਜੇ ਤੁਹਾਨੂੰ ਚੰਗੀ ਲੱਗੇ ਤੇ ਤੁਹਾਡੇ ਕੋਲ 24 ਘੰਟੇ ਹੈਗੇ ਆ ਜੀ। ਉਹਨਾਂ 24 ਘੰਟੇ ਤੁਸੀਂ ਇਹ ਫਿਲਮ ਜਿਹੜੀ ਹੈ ਲੋਕਾਂ ਤੱਕ ਪਹੁੰਚਾ ਦੇਣੀ ਹੈ ਕਿ 15 ਨੂੰ ਉਹ ਫਿਲਮ ਕਿਉਂ ਦੇਖਣ ਜਾਣ। ਅਸੀਂ ਤਾਂ ਜੋ ਕਰਨਾ ਸੀ, ਅਸੀਂ ਸਾਰਿਆਂ ਨੇ ਰਲ ਕੇ, ਜਿੰਨੇ ਵੀ ਤੁਹਾਨੂੰ ਬੰਦੇ ਇੱਥੇ ਨਜ਼ਰ ਆ ਰਹੇ ਆ ਜਾਂ ਜਿਹੜੇ ਨਜ਼ਰ ਨਹੀਂ ਵੀ ਆ ਰਹੇ, ਉਹਨਾਂ ਸਾਰਿਆਂ ਨੇ ਰਲ ਕੇ ਇਹ ਫਿਲਮ ਬਣਾ ਦਿੱਤੀ ਹੈ, ਨੂੰ ਅੱਜ ਅਸੀਂ ਦਿਖਾਤੀ ਹੈ। ਜਿਵੇਂ ਤੁਹਾਨੂੰ ਮਹਿਸੂਸ ਹੋਇਆ ਫਿਲਮ ਬਾਰੇ, ਜੇ ਤੁਹਾਡਾ ਦਿਲ ਕਰਦਾ ਘਰ ਜਾ ਕੇ ਬਾਪੂ ਨੂੰ ਜੱਫੀ ਪਾਉਣ ਦਾ, ਤੇ ਮੈਨੂੰ ਲੱਗਦਾ ਸਾਰਿਆਂ ਦਾ ਹੀ ਕਰਨਾ ਚਾਹੀਦਾ। ਬਸ ਲੋਕਾਂ ਤੱਕ ਪਹੁੰਚਾ ਦਿਆ ਜੇ। ਕੱਲ੍ਹ ਤੁਹਾਡੇ ਕੋਲ 24 ਘੰਟੇ ਹੈਗੇ ਆ, ਸਾਡੀ ਫਿਲਮ ਬਾਰੇ ਲੋਕਾਂ ਨੂੰ ਦੱਸ ਦਿਆ ਜੇ ਕਿ 15 ਤਰੀਕ ਨੂੰ ਸਿਨੇਮਿਆਂ 'ਚ ਜਾ ਕੇ ਇਹ ਫਿਲਮ ਕਿਉਂ ਦੇਖਣ। ਸਾਡਾ ਕੰਮ ਖਤਮ ਹੋ ਗਿਆ ਭਾਜੀ, ਹੁਣ ਤੁਹਾਡਾ ਸਾਰਿਆਂ ਦਾ ਕੰਮ ਸ਼ੁਰੂ ਹੋ ਗਿਆ। ਅਸੀਂ ਸਾਰੇ ਸਵਾਲ ਕਰਦੇ ਹਾਂ ਕਿ ਚੰਗੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਜੇ ਤੁਹਾਨੂੰ ਸੱਚੀ ਚੰਗੀ ਲੱਗੀ ਹੈ ਤੇ ਹੁਣ ਕੱਲ੍ਹ ਤੁਹਾਡਾ ਕੰਮ ਹੈ ਭਾਜੀ, ਤੁਸੀਂ ਇੱਕ ਦਿਨ ਓਵਰ ਟਾਈਮ ਕਰਕੇ ਇਹ ਫਿਲਮ ਲੋਕਾਂ ਤੱਕ ਪਹੁੰਚਾ ਦਿਓ। ਬਸ ਮੇਰਾ ਤਾਂ ਇਹੀ ਕਹਿਣਾ ਜੀ। ਤੁਸੀਂ ਆਏ ਮਾਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ। ਨਹੀਂ ਨਹੀਂ, ਤੁਹਾਡਾ ਬੜਾ ਧੰਨਵਾਦ।
ਆਹੀ ਪਿਕਚਰ ਹੈ ਬਸ, ਆਹ ਪਿਕਚਰ ਹੈ, ਵੇਖ ਲਓ। ਹੈਂ?
ਭਾਜੀ, ਮੈਂ ਦੇਖੀ ਨਹੀਂ ਅੰਦਰ ਫਿਲਮ ਬਹਿ ਕੇ, ਮੈਂ ਬੇਸਮੈਂਟ 'ਚ ਗੱਡੀ 'ਚ ਬੈਠਾ ਪਾਠ ਕਰਦਾ ਪਿਆ ਸੀ।
ਆਹੀ ਪਿਕਚਰ ਹੈ ਬਸ, ਆਹ ਪਿਕਚਰ ਹੈ, ਵੇਖ ਲਓ।
ਮੇਰੇ ਮਨ ਦੇ ਵਿੱਚ ਇਹੀ ਸੀਗਾ ਕਿ ਇਮਤਿਹਾਨ ਹੈ। ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। -35 -40 'ਚ ਆਪਾਂ ਸ਼ੂਟ ਕੀਤਾ। ਜੇ ਤੁਹਾਡਾ ਦਿਲ ਕਰਦਾ ਘਰ ਜਾ ਕੇ ਬਾਪੂ ਨੂੰ ਜੱਫੀ ਪਾਉਣ ਦਾ, ਤੇ ਮੈਨੂੰ ਲੱਗਦਾ ਸਾਰਿਆਂ ਦਾ ਹੀ ਕਰਨਾ ਚਾਹੀਦਾ। ਭਾਜੀ, ਮੈਂ ਦੇਖੀ ਨਹੀਂ ਅੰਦਰ ਫਿਲਮ ਬਹਿ ਕੇ, ਮੈਂ ਬੇਸਮੈਂਟ 'ਚ ਗੱਡੀ 'ਚ ਬੈਠਾ ਪਾਠ ਕਰਦਾ ਪਿਆ ਸੀ। ਮੈਂ ਐਡਿਟ ਤੇ ਫਿਲਮ ਘੱਟੋ ਘੱਟ 100 125 ਵਾਰ ਦੇਖੀ ਹੈ ਔਰ ਮੇਰੇ ਮਨ ਦੇ ਵਿੱਚ ਇਹੀ ਸੀਗਾ ਕਿ ਇਮਤਿਹਾਨ ਹੈ। ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। -35 -40 'ਚ ਆਪਾਂ ਸ਼ੂਟ ਕੀਤਾ। ਲਿਖਣ 'ਚ ਆ ਜਾਂਦਾ written and directed by Balraj Syal, ਪਰ ਉਹਦੇ ਪਿੱਛੇ ਘੱਟੋ ਘੱਟ 100 ਬੰਦੇ ਨੇ ਕੰਮ ਕੀਤਾ ਜੀ। ਕਈਆਂ ਦੇ ਨਾਮ ਐਂਡ ਕ੍ਰੈਡਿਟ 'ਚ ਲੰਘ ਜਾਂਦੇ ਆ, ਲੋਕਾਂ ਤੋਂ ਪੜ੍ਹੇ ਵੀ ਨਹੀਂ ਜਾਂਦੇ। ਔਰ ਮੈਨੂੰ ਇਹ ਲੱਗਦਾ ਮੈਂ ਬਹੁਤ ਕਰਮਾਂ ਭਾਗਾਂ ਵਾਲਾ ਕਿ ਮੈਨੂੰ ਇੰਨੇ ਵਧੀਆ ਐਕਟਰ ਜਿਹੜੇ ਆ ਇਸ ਫਿਲਮ ਦੇ ਨਾਲ ਮੇਰੇ ਜੁੜੇ ਨੇ, ਸਾਡੇ ਪ੍ਰੋਡਿਊਸਰ ਜਿਨ੍ਹਾਂ ਨੇ ਇਸ ਕਨਸੈਪਟ ਦੇ ਉੱਤੇ ਪੈਸਾ ਲਾਇਆ। ਮੇਰੀ ਪਹਿਲੀ ਫਿਲਮ ਹੈ, ਹੈਨਾ, ਤੇ 14 ਤਰੀਕ ਨੂੰ ਲੋਕੀ ਇੱਕ ਦਿਨ ਪਹਿਲਾਂ ਪ੍ਰੀਮੀਅਰ, ਆਪਾਂ ਵੈਡਨਸਡੇ ਨੂੰ ਤੁਹਾਨੂੰ ਫਿਲਮ ਦਿਖਾ ਦਈਏ ਤਾਂ ਕਿ ਜੇ ਤੁਹਾਨੂੰ ਚੰਗੀ ਲੱਗੇ ਤੇ ਤੁਹਾਡੇ ਕੋਲ 24 ਘੰਟੇ ਹੈਗੇ ਆ ਜੀ। ਉਹਨਾਂ 24 ਘੰਟੇ ਤੁਸੀਂ ਇਹ ਫਿਲਮ ਜਿਹੜੀ ਹੈ ਲੋਕਾਂ ਤੱਕ ਪਹੁੰਚਾ ਦੇਣੀ ਹੈ ਕਿ 15 ਨੂੰ ਉਹ ਫਿਲਮ ਕਿਉਂ ਦੇਖਣ ਜਾਣ। ਅਸੀਂ ਤਾਂ ਜੋ ਕਰਨਾ ਸੀ, ਅਸੀਂ ਸਾਰਿਆਂ ਨੇ ਰਲ ਕੇ, ਜਿੰਨੇ ਵੀ ਤੁਹਾਨੂੰ ਬੰਦੇ ਇੱਥੇ ਨਜ਼ਰ ਆ ਰਹੇ ਆ ਜਾਂ ਜਿਹੜੇ ਨਜ਼ਰ ਨਹੀਂ ਵੀ ਆ ਰਹੇ, ਉਹਨਾਂ ਸਾਰਿਆਂ ਨੇ ਰਲ ਕੇ ਇਹ ਫਿਲਮ ਬਣਾ ਦਿੱਤੀ ਹੈ, ਨੂੰ ਅੱਜ ਅਸੀਂ ਦਿਖਾਤੀ ਹੈ। ਜਿਵੇਂ ਤੁਹਾਨੂੰ ਮਹਿਸੂਸ ਹੋਇਆ ਫਿਲਮ ਬਾਰੇ, ਜੇ ਤੁਹਾਡਾ ਦਿਲ ਕਰਦਾ ਘਰ ਜਾ ਕੇ ਬਾਪੂ ਨੂੰ ਜੱਫੀ ਪਾਉਣ ਦਾ, ਤੇ ਮੈਨੂੰ ਲੱਗਦਾ ਸਾਰਿਆਂ ਦਾ ਹੀ ਕਰਨਾ ਚਾਹੀਦਾ। ਬਸ ਲੋਕਾਂ ਤੱਕ ਪਹੁੰਚਾ ਦਿਆ ਜੇ। ਕੱਲ੍ਹ ਤੁਹਾਡੇ ਕੋਲ 24 ਘੰਟੇ ਹੈਗੇ ਆ, ਸਾਡੀ ਫਿਲਮ ਬਾਰੇ ਲੋਕਾਂ ਨੂੰ ਦੱਸ ਦਿਆ ਜੇ ਕਿ 15 ਤਰੀਕ ਨੂੰ ਸਿਨੇਮਿਆਂ 'ਚ ਜਾ ਕੇ ਇਹ ਫਿਲਮ ਕਿਉਂ ਦੇਖਣ। ਸਾਡਾ ਕੰਮ ਖਤਮ ਹੋ ਗਿਆ ਭਾਜੀ, ਹੁਣ ਤੁਹਾਡਾ ਸਾਰਿਆਂ ਦਾ ਕੰਮ ਸ਼ੁਰੂ ਹੋ ਗਿਆ। ਅਸੀਂ ਸਾਰੇ ਸਵਾਲ ਕਰਦੇ ਹਾਂ ਕਿ ਚੰਗੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਜੇ ਤੁਹਾਨੂੰ ਸੱਚੀ ਚੰਗੀ ਲੱਗੀ ਹੈ ਤੇ ਹੁਣ ਕੱਲ੍ਹ ਤੁਹਾਡਾ ਕੰਮ ਹੈ ਭਾਜੀ, ਤੁਸੀਂ ਇੱਕ ਦਿਨ ਓਵਰ ਟਾਈਮ ਕਰਕੇ ਇਹ ਫਿਲਮ ਲੋਕਾਂ ਤੱਕ ਪਹੁੰਚਾ ਦਿਓ। ਬਸ ਮੇਰਾ ਤਾਂ ਇਹੀ ਕਹਿਣਾ ਜੀ। ਤੁਸੀਂ ਆਏ ਮਾਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ। ਨਹੀਂ ਨਹੀਂ, ਤੁਹਾਡਾ ਬੜਾ ਧੰਨਵਾਦ।
ਆਈ ਪਿਕਚਰ ਹੈ ਬਸ, ਆਹ ਪਿਕਚਰ ਹੈ, ਵੇਖ ਲਓ ਹੈ।